ਜਿਨ੍ਹਾਂ ਨੂੰ ਕਿਸੇ ਵੀ ਕਾਰਨ ਕਰਕੇ ਵਾਲ ਝੜਨ ਦੀ ਪ੍ਰੋਬਲਮ ਆ ਚੁੱਕੀ ਹੈ, ਛੋਟੀ ਉਮਰ ਦੇ ਵਿੱਚ ਹੀ ਬਹੁਤ ਜ਼ਿਆਦਾ ਵਾਲ ਝੜਨੇ ਸ਼ੁਰੂ ਹੋ ਚੁੱਕੇ ਹਨ। ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਸ਼ੈਂਪੂ, ਤੇਲ ਤੇ ਦਵਾਈ ਬਾਰੇ ਦੱਸਿਆ ਜਾਵੇਗਾ, ਜਿਸ ਤੇ ਰੈਗੂਲਰ 2 ਤੋਂ ਲੈ ਕੇ 3 ਮਹੀਨੇ ਯੂਜ਼ ਕਰਨ ਦੇ ਨਾਲ ਤੁਸੀਂ ਜਿਹੜੇ ਆਪਣੇ ਵਾਲ ਝੜਨ ਦੀ ਪ੍ਰੋਬਲਮ ਹੈ, ਉਸ ਤੋਂ ਛੁਟਕਾਰਾ ਪਾ ਸਕਦੇ ਹੋ। ਕਰਨਾ ਕੀ ਹੈ ਜੀ, ਤੁਸੀਂ ਇੱਕ ਕੇਸ਼ ਕੁੰਤਲ ਟੈਬਲੇਟ ਹੈਗੀ ਹੈ, ਇਹ ਤੁਸੀਂ ਇੱਕ ਸਵੇਰੇ, ਇੱਕ ਸ਼ਾਮ ਨੂੰ ਖਾਣਾ ਖਾਣ ਤੋਂ ਘੰਟਾ ਬਾਅਦ ਲੈਣੀ ਹੈ ਔਰ ਹਫਤੇ ਦੇ ਵਿੱਚ 3 ਦਿਨ, ਕਿਸੇ ਵੀ 3 ਦਿਨ ਤੁਸੀਂ ਇਸ ਤੇਲ ਦੀ ਆਪਣੇ ਵਾਲਾਂ ਦੇ ਵਿੱਚ ਮਸਾਜ ਕਰਕੇ ਸੋ ਜਾਣਾ ਹੈਗਾ ਤੇ ਸਵੇਰੇ ਉੱਠ ਕੇ ਇਸ ਸ਼ੈਂਪੂ ਦੇ ਨਾਲ ਆਪਣੇ ਵਾਲਾਂ ਨੂੰ ਵਾਸ਼ ਕਰ ਲੈਣਾ ਹੈਗਾ। ਇਸ ਤਰ੍ਹਾਂ ਕਰਨ ਦੇ ਨਾਲ ਪਹਿਲੇ 10 ਤੋਂ ਲੈ ਕੇ 15 ਦਿਨ ਦੇ ਵਿੱਚ ਤੁਹਾਡੇ ਜਿਹੜੇ ਵਾਲ ਹੈਗੇ ਆ, ਇੱਕ ਤਾਂ ਝੜਨੋਂ ਰੁਕ ਜਾਣਗੇ ਔਰ ਵਾਲਾਂ ਦੇ ਵਿੱਚ ਬਹੁਤ ਅੱਛੀ ਗਰੋਥ ਦਿਖਣੀ ਸ਼ੁਰੂ ਹੋ ਜਾਏਗੀ। ਵਾਲ ਲੰਬੇ ਹੋਣਗੇ, ਵਾਲ ਸੰਘਣੇ ਹੋਣਗੇ, ਵਾਲ ਜਿਹੜੇ ਪਤਲੇ ਹੈਗੇ ਆ, ਉਹ ਮੋਟੇ ਹੋਣੇ ਸ਼ੁਰੂ ਹੋ ਜਾਣਗੇ। ਇਹ ਜਿਹੜੇ ਤੇਲ ਹੈਗਾ ਇਹ ਔਰ ਸ਼ੈਂਪੂ ਹੈਗਾ ਔਰ ਜਿਹੜੀ ਦਵਾਈ ਹੈਗੀ ਹੈ, ਤੁਸੀਂ ਆਪਣੇ ਨੇੜੇ ਕਿਸੇ ਵੀ ਮੈਡੀਕਲ ਸਟੋਰ, ਆਯੁਰਵੈਦਿਕ ਮੈਡੀਕਲ ਸਟੋਰ, ਪੰਸਾਰੀ ਦੀ ਦੁਕਾਨ ਤੋਂ ਲੈ ਸਕਦੇ ਹੋ। ਬੜੀ ਆਸਾਨੀ ਦੇ ਨਾਲ ਇਹ ਮਾਰਕੀਟ ਦੇ ਵਿੱਚ ਮਿਲ ਜਾਣਗੇ।